ਮੁੰਡਾ ਆਪਣੇ ਹੀ ਕੰਮਾਂ ਵਿੱਚ ਫਸਦਾ ਫਿਰੇ, ਓ ਮੁੰਡਾ ਆਪਣੇ ਆਪਣੇ ਹੀ ਗੱਲਾਂ ਵਿੱਚ ਫਸਦਾ ਫਿਰੇ, ਓ ਬਲਕਾਰ ਸਿੱਧੂ ਆਪਣੇ ਆਪਣੇ ਹੀ ਕੰਮਾਂ ਵਿੱਚ ਫਸਦਾ ਫਿਰੇ, ਓਏ MLA ਆਪਣੇ ਆਪਣੇ ਹੀ ਕੰਮਾਂ ਵਿੱਚ ਫਸਦਾ ਫਿਰੇ, ਓਏ MLA ਆਪਣੇ। ਬਲਕਾਰ ਸਿੱਧੂ ਜੀ, ਇਹ ਗਾਣਾ ਤਾਂ ਤੁਹਾਡਾ ਹੀ ਸੀਗਾ ਕਿ ਆਪਣੇ ਹੀ ਵਿਆਹ ਦੇ ਵਿੱਚ ਨੱਚਦਾ ਫਿਰੇ ਓਏ ਮੁੰਡਾ ਆਪਣੇ। ਹੁਣ ਤੁਸੀਂ ਇਹ ਤਾਂ ਕਿਹਾ ਸੀ ਵੀ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ ਓਏ ਮੁੰਡਾ ਆਪਣੇ, ਪਰ ਹੁਣ ਮੈਂ ਤੁਹਾਨੂੰ ਗੱਲ ਕਹਿਣਾ ਕਿ ਜਿਹੜੀ ਤੁਹਾਡੀ ਇੱਕ ਰਿਕਾਰਡਿੰਗ ਵਾਇਰਲ ਹੋਈ ਸੀ, ਤੁਸੀਂ ਜਿਹੜੇ ਵੀ ਭਾਈਚਾਰੇ ਬਾਰੇ ਬੋਲੇ ਗਏ ਕਿ ਆਹ ਭਾਈਚਾਰਾ ਫਲਾਨਾ ਜੋ ਤੁਸੀਂ ਬੋਲਿਆ, ਹੁਣ ਤੁਸੀਂ ਇਹ ਕਹਿੰਦੇ ਆ ਕਿ ਭਾਈ ਸਾਹਿਬ ਉਹ ਕਿਸੇ ਸ਼ਰਾਰਤੀ ਅਨਸਰ ਨੇ, ਮੈਂ ਮਾਫੀ ਚਾਹੁੰਦਾ, ਮੇਰੇ ਹਿਸਾਬ ਨਾਲ ਜਿਹੜੇ ਜਿਨ੍ਹਾਂ ਨੂੰ ਇਹ ਗੁੱਲੀ ਘਾਟ ਆਂਹਦੇ ਆ, ਇਹਨਾਂ ਨੇ ਮਤਲਬ ਹਨਾ ਉਹਨਾਂ ਨੂੰ ਉਹ ਕਿਹਾ, ਤੇ ਮੈਨੂੰ ਤਾਂ ਇੰਨਾ ਪਤਾ ਵੀ ਤਰਖਾਣ ਆਂਹਦੇ ਆ, ਤੇ ਮੈਂ ਭਾਈ ਸਾਹਿਬ ਮਾਫੀ ਚਾਹੁੰਦਾ। ਤਾਂ ਜੇਕਰ ਕੋਈ ਗੱਲ ਮੈਂ ਗਲਤ ਕਹਿੰਦਾ ਵਾਂ, ਮੈਂ ਇਹ ਸਾਰੇ ਸਮਾਜ ਕੋਲੋਂ ਪਹਿਲਾਂ ਹੀ ਮਾਫੀ ਮੰਗਦਾ, ਆਪਦੇ ਭੈਣ ਭਰਾਵਾਂ ਕੋਲੋਂ। ਹੁਣ ਮੈਂ ਬਲਕਾਰ ਸਿੱਧੂ ਜੀ, ਆਪਣੇ ਹੀ ਕੰਮਾਂ ਵਿੱਚ ਫਸਦਾ ਫਿਰੇ ਓਏ MLA ਆਪਣੇ, ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਕਿਸੇ ਸ਼ਰਾਰਤੀ ਅਨਸਰ ਵੱਲੋਂ ਉਹ ਆਡੀਓ ਜਿਹੜੀ ਬਣਾਈ ਗਈ ਆ, ਤਾਂ ਮੈਂ ਇਸ ਚੀਜ਼ ਦੀ ਮਾਫੀ ਮੰਗਦਾ। ਅੱਜ ਲਗਭਗ ਮੇਰੇ ਹਿਸਾਬ ਦੇ ਨਾਲ 10 ਦਿਨਾਂ ਦੇ ਲਗਭਗ ਹੋ ਗਿਆ ਇਸ ਮਸਲੇ ਨੂੰ। ਕੋਈ ਚੱਲ ਕੀ ਕੋਈ ਇੱਕ ਅੱਧਾ ਦਿਨ ਵੱਧ ਘਟ ਗਿਆ ਤਾਂ ਉਹਦੇ ਵਾਸਤੇ ਕੀ ਕਹਿਣਾ। ਤਾਂ ਤੁਸੀਂ 10 ਦਿਨਾਂ ਵਿੱਚ ਪੜਤਾਲ ਕਿਉਂ ਨਹੀਂ ਕੀਤੀ? ਸਰਕਾਰ ਤੁਹਾਡੀ, ਸਰਕਾਰ ਤੁਹਾਡੀ, ਮੁੱਖ ਮੰਤਰੀ ਤੁਹਾਡਾ, ਇਸ ਟਾਈਮ ਪ੍ਰਸ਼ਾਸਨ ਵੀ ਤੁਹਾਡੀ ਪੂਰੀ ਹੈਲਪ ਕਰੂਗਾ, ਤਾਂ ਫਿਰ ਇਹ ਜਿਹੜਾ ਸ਼ਰਾਰਤੀ ਅਨਸਰ ਸੀ ਫੜਿਆ ਕਿਉਂ ਨਹੀਂ? ਕਿਸੇ ਟਾਈਮ ਤੇ ਅਨਮੋਲ ਗਗਨ ਮਾਨ ਸੀ ਜਿਹੜੇ ਬੀਬਾ ਜੀ, ਉਹਨਾਂ ਨੇ ਕਿਹਾ ਸੀ ਮੇਰੀ ਕੋਠੀ ਦੇ ਵਿੱਚ ਸਵਿਮਿੰਗ ਪੂਲ ਚਾਹੀਦਾ, ਕੋਠੀ ਦੇ ਵਿੱਚ ਆਹ ਚਾਹੀਦਾ, ਕੋਠੀ ਦੇ ਵਿੱਚ ਉਹ ਚਾਹੀਦਾ। ਤਾਂ ਉਦੋਂ ਕਿਹਾ ਗਿਆ ਸੀ ਵੀ ਉਹ ਸਾਈਨ ਕਿਸੇ ਜਾਅਲੀ ਜੇ ਆ। ਤਾਂ ਉਸ ਟਾਈਮ ਤੇ ਇੱਕ ਹੋਰ ਜਿਹੜਾ ਕਹਿ ਲਓ 22 ਦੇ ਵਿੱਚ ਇੱਕ ਜਿਹੜੇ ਆਪਣੇ ਸੀਗੇ ਗੁਰੂ ਹਰਸਹਾਏ ਦੇ MLA ਸੀਗੇ ਫੌਜਾ ਸਿੰਘ ਜੀ, ਫੌਜਾ ਸਿੰਘ ਜੀ, ਉਹਨਾਂ ਦੀ ਵੀ ਅਖੇ ਇੱਕ ਕੋਈ ਆਡੀਓ ਸੀ ਤੇ ਪਤਾ ਨਹੀਂ ਇਸ ਤਰੀਕੇ ਦਾ ਰੌਲਾ ਪਿਆ ਸੀ ਜਿਹੜਾ। ਤਾਂ ਤੁਸੀਂ ਇੱਕ ਗੱਲ ਦੱਸੋ, ਜੇਕਰ MLA ਸਾਬਕਾ ਮੰਤਰੀਆਂ ਦੀਆਂ ਆਡੀਓ ਵਾਇਰਲ ਹੋਣ ਲੱਗ ਜਾਣ, ਤਾਂ ਉਹਨਾਂ ਦੀ ਕੋਈ ਮਿਮਿਕਰੀ ਕਰਕੇ ਪੰਜਾਬ ਦੇ ਵਿੱਚ ਗੱਲਾਂ ਕਰ ਰਿਹਾ ਹੋਵੇ, ਤਾਂ ਤੁਸੀਂ ਇਹ ਗੱਲ ਦੱਸੋ ਫਿਰ ਆਮ ਲੋਕਾਂ ਨਾਲ ਕੀ ਬਣੂਗਾ? ਕੱਲ੍ਹ ਨੂੰ ਤੁਹਾਡੀ ਕਿਸੇ ਮੰਤਰੀ ਦੀ ਮਿਮਿਕਰੀ ਕਰਕੇ ਜਾਂ ਕੋਈ ਉਹਦਾ ਹਮ ਸ਼ਕਲ ਲਿਆ ਕੇ, ਹੁਣ ਕੱਲ੍ਹ ਨੂੰ ਜੇਕਰ ਸਾਨੂੰ ਤੇ ਇਹ ਵੀ ਯਕੀਨ ਨਹੀਂ ਰਹਿ ਗਿਆ ਵੀ ਕੱਲ੍ਹ ਨੂੰ ਕੋਈ MLA ਕਿਸੇ ਨੂੰ ਗਾਲਾਂ ਹੀ ਕੱਢਦਾ ਹੋਵੇ ਤਾਂ ਤੁਸੀਂ ਕਹੋ ਪਤਾ ਨਹੀਂ ਜੀ ਮੈਨੂੰ ਤਾਂ ਕਿਸੇ ਨੇ ਕੈਦ ਕਰ ਲਿਆ ਸੀ, ਇਹ ਤਾਂ ਮੇਰਾ ਹਮ ਸ਼ਕਲ ਸੀ। ਤਾਂ ਤੁਸੀਂ ਇੱਕ ਗੱਲ ਦਾ ਜਵਾਬ ਦਿਓ ਵੀ ਤੁਹਾਡੀਆਂ ਰਿਕਾਰਡਿੰਗਾਂ ਤੁਹਾਡੀ ਆਵਾਜ਼ ਦੇ ਵਿੱਚ ਮਿਮਿਕਰੀ ਕਰਕੇ ਬੰਦੇ ਪਾ ਰਹੇ ਆ, ਨੈੱਟ ਤੇ ਸਾਹਮਣੇ ਲਿਆ ਰਹੇ ਆ, ਤੇ ਤੁਹਾਡੇ ਸਾਈਨ ਵੀ ਅਖੇ ਜਾਅਲੀ ਹੋ ਜਾਂਦੇ ਆ। ਤਾਂ ਇੱਕ ਗੱਲ ਦਾ ਸਭ ਤੋਂ ਵੱਡੀ ਗੱਲ ਇਹ ਆ ਵੀ ਕੱਲ੍ਹ ਨੂੰ ਕੋਈ ਵੀ ਤਗੜਾ ਬੰਦਾ ਆ ਕੇ ਜਾਂ ਕੋਈ ਤਗੜੀ ਜਾਂ ਮੰਨ ਲਓ ਕੋਈ ਹੋਰ ਕੰਟਰੀ ਆ ਕੇ ਤਾਂ ਸਾਡੇ ਤੇ ਰਾਜ ਕਰਨਾ ਉਹਨਾਂ ਨੂੰ ਸੌਖਾ ਹੀ ਆ। ਤੁਸੀਂ ਅੱਜ ਤੱਕ ਲੱਭੇ ਕਿਉਂ ਨਹੀਂ?
ਇਹ ਨਾਲੇ ਤਾਂ ਤੁਸੀਂ ਮਾਫੀ ਮੰਗ ਗਏ, ਨਾਲੇ ਗੱਲ ਗੋਲ ਮਕੋਲ ਕਰ ਗਏ। ਤੁਸੀਂ ਉਹ ਪਰਚਾ ਵੀ ਜਿਹੜਾ ਵਾਪਸ ਲਿਆ ਤੁਹਾਡੇ ਬੰਦੇ ਨੇ, ਪਰਚਾ ਤਾਂ ਤੁਸੀਂ ਆਪ ਦਿੰਦੇ, ਤੁਸੀਂ ਪੀਏ ਤੋਂ ਕਿਉਂ ਦਵਾਇਆ ਜਿਹੜਾ ਮਨਿੰਦਰਜੀਤ ਸਿੱਧੂ ਤੇ ਹੋਇਆ? ਨਾਲੇ ਮਾਫੀ ਮੰਗ ਰਹੇ ਆ, ਫਿਰ ਤੁਸੀਂ ਕਹਿੰਦੇ ਅਸੀਂ ਤਾਂ ਕਲਾਕਾਰ ਬੰਦੇ ਆ, ਤੇ ਕਲਾਕਾਰ ਬੰਦੇ ਸੀ ਤੇ ਕਲਾਕਾਰਾਂ ਦੀ ਮਿੰਨਤ ਕੀਤੀ ਸੀ ਤੁਸੀਂ ਰਾਜਨੀਤੀ ਵਿੱਚ ਆਓ ਯਾਰ। ਮੈਂ ਤਾਂ ਪਹਿਲਾਂ ਲੋਕਾਂ ਨੂੰ ਕਿਹਾ ਸੀ ਵੀ ਕਲਾਕਾਰ ਆ, ਪੰਜਾਬ ਨੂੰ ਨਹੀਂ ਚਲਾ ਸਕਦੇ, ਤੇ ਤੁਸੀਂ ਇਹ ਗੱਲ ਕਹਿੰਦੇ ਕਿ ਅਸੀਂ ਤਾਂ ਲੋਕਾਂ ਦਾ ਖਾਧਾ। ਜੇ ਬਈ ਲੋਕਾਂ ਦਾ ਖਾਧਾ ਤਾਂ ਫਿਰ ਤੁਸੀਂ ਲੋਕਾਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਤਾਂ ਕਰ ਲਓ ਮਾੜੀ ਮੋਟੀ ਕਮ ਸੇ ਕਮ। ਜੇਕਰ ਤੁਸੀਂ ਲੋਕਾਂ ਦਾ ਖਾਧਾ ਤੇ ਕਮ ਸੇ ਕਮ ਕਿਸੇ ਦੀਆਂ ਜਾਤੀਆਂ ਬਾਰੇ ਤਾਂ ਨਾ ਬੋਲੋ ਯਾਰ। ਤੁਸੀਂ ਹੋਰਾਂ ਜਾਤੀਆਂ ਬਾਰੇ ਕਿਵੇਂ ਬੋਲਦੇ ਹੋਵੋਗੇ? ਇਹ ਤੁਸੀਂ ਮਾਫੀ ਮੰਗ ਕੇ, ਇਹ ਮਾਫੀ ਵੀ ਨਹੀਂ ਮੰਗੀ ਯਾਰ। ਮੈਂ ਪਤਾ ਨਹੀਂ ਕਿਸ ਤਰੀਕੇ ਨਾਲ ਮਾਫੀ ਮੰਗੀ, ਜਿਵੇਂ ਅਹਿਸਾਨ ਕੀਤਾ ਹੁੰਦਾ। ਯਾਰ ਤੁਸੀਂ ਮਾਫ ਕਰ ਸਕਦੇ ਆ ਤਾਂ ਮੈਂ ਇਸ ਚੀਜ਼ ਦੇ ਜੇ ਗਲਤੀ ਲੱਗਦੀ ਤਾਂ ਮੈਂ ਮਾਫੀ ਚਾਹੁੰਦਾ। ਇਸ ਤਰ੍ਹਾਂ ਜੇ ਪਤਾ ਨਹੀਂ ਕੀ ਰੌਲਾ ਗਦੌਲੀ ਜਿਹੀ ਪਾ ਗਿਆ। ਫਿਰ ਆਂਹਦਾ ਮੇਰੀ ਜੀ ਕਿਸੇ ਨੇ, ਇਹ ਭਾਈ ਸਾਹਿਬ ਦਰਅਸਲ ਗਲਤੀਆਂ ਤੁਹਾਡੀਆਂ। ਤੁਸੀਂ ਜਿਹੜਾ ਕਹਿ ਲਓ MLA ਹੋ ਕੇ ਤੁਹਾਡੀਆਂ ਆਡੀਓ ਵਾਇਰਲ ਹੋਈਆਂ, ਜਿਹਨੇ ਆਡੀਓ ਪਾਈ ਆ ਉਹ ਸਿੱਧੇ ਤੌਰ ਤੇ ਇਹ ਕਹਿ ਰਿਹਾ ਕਿ ਇਹ ਚੀਜ਼ ਦਾ ਮੈਂ ਸਬੂਤ ਦਿੰਦਾ। ਮਾਫੀ ਮੈਂ ਦੱਸਦਾ ਕਿਵੇਂ ਮੰਗੋ ਕਿ ਮੈਂ ਬਲਕਾਰ ਸਿੰਘ ਸਿੱਧੂ ਪਹਿਲਾਂ ਕਲਾਕਾਰ ਸੀ, ਮੇਰਾ ਗਾਣਾ ਇੱਕ ਬੜਾ ਮਸ਼ਹੂਰ ਸੀਗਾ ਵੀ ਜਿਹੜਾ ਗਾਣਾ ਇਹ ਸੀ। ਨਾਲੇ ਗੱਲ ਹੋਰ, ਮਾਫੀ ਲੋਕ ਤਾਂ ਮਾਫ ਕਰ ਦੇਣਗੇ ਪਰ ਤੁਹਾਡੇ ਸਪੀਕਰ ਸਾਹਿਬ ਨੇ ਨਹੀਂ ਕਰਨਾ। ਖੰਡ ਮਿਸ਼ਰੀ, ਖੰਡ ਮਿਸ਼ਰੀ, ਲੱਗੇ ਜਾਨ ਤੋਂ ਪਿਆਰੀ ਨੀ ਤੂੰ ਮੇਰੀ ਖੰਡ ਮਿਸ਼ਰੀ। ਉਹ ਵਿਚਾਰਾ ਖੰਡ ਮਿਸ਼ਰੀ ਆਂਹਦਾ ਸੀ ਤੇ ਉਹਨੂੰ ਤਾਂ ਤੂੰ ਨੂਨ ਦੀ ਡਲੀ ਕਰਕੇ ਰੱਖਤਾ ਲੋਕਾਂ ਦੇ ਸਾਹਮਣੇ, ਹੈਂ, ਉਹਨੂੰ ਤਾਂ ਖਾਰਾ ਕਰਤਾ। ਦੂਜੇ ਪਾਸੇ ਮਾਫੀ ਮੰਗਣੀ ਸੀ ਕਿ ਮੈਂ ਕਲਾਕਾਰ ਸੀ, ਇੱਕ ਮੇਰਾ ਗਾਣਾ ਬੜਾ ਮਸ਼ਹੂਰ ਸੀ ਕਿ ਮੈਂ ਝਾੜੂ ਉੱਤੇ ਮਰ ਮਿਟੀ ਭਗਵੰਤ ਮਾਨ ਦਾ ਮੁਖੜਾ ਵੇਂਹਦਿਆਂ ਸਾਰ ਜਾਂ ਕੇਜਰੀਵਾਲ ਦਾ ਮੁਖੜਾ ਵੇਂਹਦਿਆਂ ਸਾਰ। ਤੇ ਮੈਂ ਪਹਿਲਾਂ ਕਲਾਕਾਰ ਸੀ, ਅੱਜ ਮੈਂ MLA ਆ, ਤਨਖਾਹ ਲੈਨਾ MLA ਦੀ, ਕੱਲ੍ਹ ਨੂੰ ਪੈਨਸ਼ਨ ਵੀ ਲਊਂਗਾ। ਤੇ ਮੇਥੋਂ ਆਹ ਜਿਹੜੀ ਭੁੱਲ ਹੋਈ ਆ ਜੀ, ਇਹ ਗਲਤੀ ਆ ਜਿਹੜੀ, ਉਹ ਮਾਫ ਕਰਨ ਵਾਲੀ ਤਾਂ ਨਹੀਂ ਗੀ, ਪਰ ਤੁਸੀਂ, ਤੁਹਾਡਾ ਦਿਲ ਵੱਡਾ, ਤੁਸੀਂ ਮੈਨੂੰ ਮਾਫ ਕਰੋ। ਤੇ ਇਹ ਜਿਹੜੀ ਗਲਤੀ ਮੈਥੋਂ ਹੋਈ ਆ, ਇਹਦਾ ਜਿਹੜਾ ਕਹਿ ਲਓ ਮੈਨੂੰ ਸਾਰੀ ਉਮਰ ਦੁੱਖ ਲੱਗਿਆ ਰਹੂਗਾ ਕਿ ਮੈਥੋਂ ਗਲਤੀ ਹੋਈ ਆ। ਤੁਹਾਡੇ ਤੋਂ ਗਲਤੀ ਹੋਈ ਹੈ, ਤੁਸੀਂ ਮੰਨ ਕਿਉਂ ਨਹੀਂ ਲੈਂਦੇ? ਹਲੇ ਵੀ ਤੁਸੀਂ ਜਿੱਦਾਂ ਤੇ ਮੇਰੀ ਕਿਸੇ ਨੇ ਰਿਕਾਰਡਿੰਗ ਪਾਤੀ ਜੀ ਕਿਸੇ ਸ਼ਰਾਰਤੀ ਅਨਸਰ। ਕੌਣ ਆ ਸ਼ਰਾਰਤੀ ਅਨਸਰ ਉਹ? ਕੌਣ ਆ ਸ਼ਰਾਰਤੀ ਅਨਸਰ ਉਹ? ਲੱਭ ਕੇ ਲਿਆਓ। ਕੱਲ੍ਹ ਨੂੰ ਸਾਡੇ ਤਾਂ ਕੋਈ ਪੰਜਾਬ ਤੇ ਆ ਕੇ ਰਾਜ ਕਰ ਲੂਗਾ ਵੀ ਇਹ ਤਾਂ ਸਾਈਨ ਜਾਅਲੀ ਆ। ਕੱਲ੍ਹ ਨੂੰ ਜੇ ਕੋਈ ਤੁਹਾਡੀ ਹਮ ਸ਼ਕਲ ਆ ਗਿਆ, ਕੀ ਇਹਦਾ ਚੀਜ਼ ਦਾ ਉਹ ਆ? ਇਹ ਤੁਸੀਂ ਦੱਸੋ। ਇਹ ਭਾਈ ਸਾਹਿਬ ਦਰਅਸਲ ਝੂਠ ਮਾਰ ਰਹੇ ਆ, ਗੱਪ ਹੈ ਇਸ ਚੀਜ਼ ਦੇ ਵਿੱਚ। ਇਹ ਪਹਿਲਾਂ ਇਹਨਾਂ ਨੇ ਪੱਤਰਕਾਰ ਤੇ ਪਰਚਾ ਪਾਇਆ। ਯਾਰ, ਉਹ ਸਾਰਿਆਂ ਹੱਕਾਂ ਦੇ ਲਈ ਖੜਦਾ ਤਾਂ ਲੋਕ ਨਾ ਖੜਦੇ? ਲੋਕ ਖੜੇ ਆ, ਸਾਡੇ ਵਾਸਤੇ ਖੜਦਾ ਸੀ ਬਈ, ਹਿੱਕ ਠੋਕ ਕੇ ਖੜੇ ਆ। ਜੇ ਅਸੀਂ ਅੱਜ ਉਹਦੇ ਨਾਲ ਨਾ ਖੜਦੇ ਤਾਂ ਬਈ ਉਹ ਕੱਲ੍ਹ ਨੂੰ ਸਾਰੇ ਪੱਤਰਕਾਰ ਭਾਈਚਾਰਿਆਂ ਦਾ। ਕੱਲ੍ਹ ਨੂੰ ਏਕਾ ਟੁੱਟ ਜਾਣਾ ਸੀ, ਉਹਨਾਂ ਦਾ ਜਿਗਰਾ ਟੁੱਟ ਜਾਣਾ ਸੀ ਲੋਕਾਂ ਦੇ ਨਾਲ ਖੜ੍ਹਨ ਵਾਲਾ, ਤੇ ਅਸੀਂ ਉਹ ਜਿਗਰਾ ਨਹੀਂ ਤੋੜਨ ਦਿੰਦੇ। ਤੇ ਜੇਕਰ ਕੱਲ੍ਹ ਨੂੰ ਮਨਿੰਦਰ ਸਿੱਧੂ ਨੂੰ ਹੋਰ ਵੀ ਕਿਤੇ ਲੋੜ ਪੈਂਦੀ ਆ ਕੱਲ੍ਹ ਨੂੰ, ਜੇਕਰ ਕੋਈ ਕੱਲ੍ਹ ਨੂੰ ਤੇ ਝੂਠੀ ਕਾਰਵਾਈ ਕਰਾਉਂਦਾ ਜਾਂ ਉਹਨੂੰ ਰੌਲਾ ਗਦੌਲੀ ਦੇ ਵਿੱਚ ਰੱਖਦੇ ਆ, ਤੇ ਅਸੀਂ ਬਈ ਹਿੱਕ ਠੋਕ ਕੇ ਨਾਲ ਖੜਾਂਗੇ। ਐਮਐਲਏ ਸਾਹਿਬ, ਤੁਹਾਡੀ ਗਲਤੀ ਹੈ, ਚੀਜ਼ ਨੂੰ ਗਲਤੀ ਮੰਨੋ, ਤੁਹਾਡੇ ਤੋਂ ਗਲਤੀ ਹੋਈ ਆ। ਜੇ ਤੁਸੀਂ ਕਹਿੰਦੇ ਆ ਕਿ ਤੁਹਾਡੇ ਕਿਸੇ ਸ਼ਰਾਰਤੀ ਅਨਸਰ ਨੇ ਆਡੀਓ ਬਣਾਈ ਆ, ਤਾਂ ਉਹ ਸ਼ਰਾਰਤੀ ਅਨਸਰ ਦੱਸੋ ਕੌਣ ਆ, ਪਤਾ ਕਰੋ। ਪੁਲਿਸ ਤੁਹਾਡੀ ਜੇਕਰ ਧਰਨਿਆਂ ਤੇ ਲੋਕਾਂ ਨੂੰ ਕੁਟਵਾ ਸਕਦੇ ਆ ਤਾਂ ਤੁਹਾਡਾ ਸਾਰਾ ਕੁਝ ਹੋ ਸਕਦਾ। ਜੇਕਰ ਇੱਕ ਚੰਗੇ ਪੱਤਰਕਾਰ, ਪੰਜਾਬ ਲੈਵਲ ਦੇ ਪੱਤਰਕਾਰ ਤੇ ਪਰਚਾ ਪਵਾ ਸਕਦੇ ਆ ਤੁਹਾਡੇ ਕਹਿਣ ਤੇ, ਤਾਂ ਬਹੁਤ ਕੁਝ ਹੋ ਸਕਦਾ। ਉਹ ਬੰਦਾ ਲੱਭੋ ਜਾਅਲੀ ਹੈ ਕਿੱਥੇ ਆ, ਕਿੱਥੇ ਨਹੀਂ ਬੰਦਾ ਜਿਹਨੇ ਤੁਹਾਡੀ ਆਵਾਜ਼ ਦੀ ਮਿਮਿਕਰੀ ਕੀਤੀ ਆ, ਸ਼ਰਾਰਤੀ ਅਨਸਰ ਨੇ ਸ਼ਰਾਰਤ ਕੀਤੀ ਆ। ਗੱਪ ਨਾ ਮਾਰੋ ਜੋ, ਗੱਪ ਨਾ ਮਾਰੋ ਐਵੇਂ। ਗਲਤੀ ਮੰਨੋ, ਗਲਤੀ ਹੋ ਗਈ, ਉਹਨੂੰ ਕਹੇ ਜੀ ਮੈਂ ਪੱਤਰਕਾਰ ਤੋਂ ਵੀਰ ਤੋਂ ਵੀ ਮਾਫੀ ਮੰਗਦਾ, ਮੈਂ ਮਾਫੀ ਮੰਗਦਾ ਲੋਕਾਂ ਕੋਲੋਂ, ਮੈਂ ਆਪਣੀਆਂ ਮਾਵਾਂ ਭੈਣਾਂ ਕੋਲੋਂ ਮਾਫੀ ਮੰਗਦਾ, ਗਲਤੀ ਹੋਈ ਆ, ਹੋ ਗਈ ਗਲਤੀ, ਮੈਂ ਮਾਫ ਕਰ ਦਿਓ ਮੈਨੂੰ। ਜੇ ਨਰਮਾਈ ਨਾਲ ਵੀਰੇ ਮਾਫੀ ਮੰਗ ਲੇਗਾ, ਲੋਕ ਕੋਈ ਐਡੇ ਮਾੜੇ ਨਹੀਂ ਵੀ ਤੈਨੂੰ ਮਾਫ ਨਾ ਕਰਨ। ਤਾਂ ਬਾਕੀ ਮੈਂ ਬੇਨਤੀ ਕਰਦਾ ਪੱਤਰਕਾਰ ਵੀਰਾਂ ਨੂੰ ਕਿ ਭਰਾਵੋ, ਜਿਹੜੇ ਪੰਜਾਬ ਦੇ ਮੁੱਦਿਆਂ ਤੋਂ ਪਾਸੇ ਰਹਿੰਦੇ, ਉਹ ਪੰਜਾਬ ਦੇ ਮੁੱਦਿਆਂ ਵੱਲ ਧਿਆਨ ਦੇਣ। ਤਾਂ ਜਿਵੇਂ ਮਨਿੰਦਰਜੀਤ ਨਾਲ ਖੜ੍ਹੇ ਆ, ਜਿਵੇਂ ਕੱਲ੍ਹ ਨੂੰ ਹੋਰ ਵੀ ਪੱਤਰਕਾਰ ਆ, ਅਸੀਂ ਸਾਡੇ ਅੱਖ ਦੇ ਵਿੱਚ ਆ ਜਿਹੜੇ ਪੰਜਾਬ ਦੀ ਗੱਲ ਕਰਦੇ ਆ, ਅਸੀਂ ਉਹਨਾਂ ਨਾਲ ਵੀ ਹਿੱਕ ਠੋਕ ਕੇ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।